ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ ਤੇ ਸਵੇਰ ਦਾ ਟਾਈਮ ਆ ਜੀ, ਆਪਾਂ ਕੰਮ ਆਪਣੇ ਨਿਬੇੜ ਰਹੇ ਹਾਂ ਫਟਾਫਟ, ਤੇ ਕਿਉਂਕਿ ਅਸੀਂ ਜਾਣਾ ਆ ਜੀ ਅੱਜ ਮੇਲੇ ਤੇ। ਸਾਡੇ ਜਠੇਰੀ ਹੈਗਾ ਆ ਜੀ ਮੇਲਾ ਦੀਵਾਲੀ ਤੋਂ ਹਨਾ, ਜਿਹੜਾ ਵੀ ਮਤਲਬ ਬਾਅਦ ਐਤਵਾਰ ਆਉਂਦਾ ਹੁੰਦਾ, ਉਦੋਂ ਨੂੰ ਸਾਡੇ ਜਠੇਰਿਆਂ ਦੇ ਮੇਲਾ ਹੁੰਦਾ ਆ, ਤੇ ਫਿਰ ਸਾਲ ਬਾਅਦ ਜਾ ਹੁੰਦਾ ਆ ਤੇ ਚਾਅ ਹੁੰਦਾ ਕਾਫੀ ਜ਼ਿਆਦਾ, ਤੇ ਪਰ ਫਿਰ ਵੀ ਹਰੇਕ ਵਾਰ ਲੇਟ ਹੋ ਜਾਈਦਾ ਆ ਅਸੀਂ। ਤੇ ਸਮਰ ਦੇ ਪਾਪਾ ਵੀ ਹਜੇ ਸੁੱਤੇ ਸੀਗੇ ਤੇ ਸਮਰ ਵੀ ਸੁੱਤਾ ਸੀ, ਦੋਈ ਜਾਣੇ। ਤੇ ਬਾਕੀ ਇੱਥੇ ਫਟਾਫਟ ਮੈਂ ਝਾੜੂ ਫੇਰ ਦਿੱਤਾ ਅੰਦਰਾਂ 'ਚ ਤਾਂ ਵਿਹੜੇ ਦੇ ਵਿੱਚ, ਤੇ ਬਾਕੀ ਆਪਣੀ ਉਹ ਬਣਾਉਣੇ ਸੀਗੇ ਆਲੂ ਵਾਲੇ ਪਰੌਂਠੇ, ਤੇ ਉਹ ਮੈਂ ਆਲੂ ਉਬਲਣੇ ਉਬਾਲ ਲਏ ਆ ਤੇ ਕੱਢ ਕੇ ਰੱਖ ਲਏ ਸੀਗੇ ਕੁੱਕਰ ਚੋਂ ਬਾਹਰ। ਤੇ ਬਾਕੀ ਫਿਰ ਮੈਂ ਝਾੜੂ ਜਿਹੜਾ ਆ ਉੱਧਰੋਂ ਬਾਥਰੂਮ ਵੱਲੋਂ ਵੀ ਕੱਢ ਕੇ ਜਿਹੜਾ ਆ ਉਹ ਲੈ ਆਉਂਗੀ। ਹੋਰ ਪਾ ਲਓ।
ਨਹੀਂ ਪਾਉਣਾ ਯਾਰ।
ਹੂੰ ਤੇਰੀ ਕੋਨੀ ਤੁਸੀਂ ਬਾਏ ਬਾਏ ਕਰ ਦੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Bye bye. ਕਿ ਅੱਜ ਅਸੀਂ ਮੇਲੇ ਤੇ ਜਾਣਾ।
ਮੇਲੇ ਜਾਣਾ।
ਅੱਜ।
ਅੱਜ ਮੇਲੇ ਜਾਣਾ।
ਖੋਣੇ ਵੀ ਲੈਣੇ ਆ।
ਕੋਲੇ ਲੈਣੇ ਆ।
ਆਓ ਤੇ ਤੁਸੀਂ ਜਾਣਾ?
ਤੁਸੀਂ ਜਾਣਾ।
ਚਲਿਓ ਸਾਡੇ ਨਾਲ,
ਸਾਡੇ ਨਾਲ,
ਸਾਡੇ ਨਾਲ, ਬੱਲੇ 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 ਬੱਲੇ।
ਬੱਲੇ
ਹਾਂਜੀ, ਲਓ ਜੀ, ਆਲੂ ਉਬਾਲ ਲਏ ਸੀਗੇ ਤੇ ਪਿਆਜ਼ ਵੀ ਮੈਂ ਕੱਟ ਕੇ ਰੱਖ ਲਏ ਆ ਬਰੀਕ ਬਰੀਕ ਜੇ। ਤੇ ਹੁਣ ਮੈਂ ਮਿਰਚਾਂ ਗ੍ਰਾਈਂਡ ਕਰਦੀ ਤੇ ਥੋੜਾ ਜਿਹਾ ਆਟਾ ਗੁੰਨਣਾ, ਥੋੜਾ ਜਿਹਾ ਪਿਆ ਆ ਤੇ ਇੱਕ ਦੋ ਪੇੜਿਆਂ ਦਾ ਪਿਆ ਆ ਤੇ ਇੱਕ ਦੋ ਦਾ ਹੋਰ ਗੁੰਨਣਾ, ਕਿਉਂਕਿ ਅਸੀਂ ਹੁਣ ਹਨਾ ਪਰੌਂਠੇ ਹੀ ਬਸ ਬਣਾਉਣੇ ਆ ਤੇ ਕੰਮਾਂ ਤੇ ਅੱਜ ਨਹੀਂ ਜਾਣਾ ਨਹੀਂ। ਅੱਜ ਅਸੀਂ ਜਾਣਾ ਆ ਜੀ ਮੇਲੇ ਤੇ। ਤੇ ਅੱਜ ਐਤਵਾਰ ਦਾ ਦਿਨ ਆ, ਸਾਡੇ ਜਠੇਰੀ ਹੁੰਦਾ ਜੀ ਮੇਲਾ ਤੇ ਉੱਥੇ ਜਾਣਾ ਆ। ਤੇ ਸਮਰ ਨੂੰ ਵੀ ਮੈਂ ਇੱਥੇ ਟੋਪੀ ਤੇ ਇਹਦੇ ਬੂਟ ਬਾਟ ਪਾ ਦਿੱਤੇ ਆ ਤੇ ਬਸ ਹੁਣ ਇਹ ਘੁੰਮੀ ਜਾਊਂਗਾ। ਤੇ ਇਹਦਾ ਮੇਰਾ ਕੰਮ ਨਿਬੜ ਗਿਆ ਆ, ਇਹਨੂੰ ਸਾਰੇ ਬੂਟ ਬਾਟ ਟੋਪੀ ਦੇ ਦਿੱਤੀ ਆ। ਤੇ ਹੁਣ ਮੈਂ ਨਾ ਪਰੌਂਠੇ ਬਣਾ ਲਵਾਂ। ਤੇ ਇੱਧਰ ਮੈਂ ਮਸ਼ੀਨ ਵੀ ਭਰਨੀ ਲਾਤੀ ਆ, ਨਾਲ ਦੀ ਨਾਲ ਆਪਾਂ ਕੱਪੜੇ ਧੋ ਲਾਂਗੇ ਤੇ ਟਾਈਮ ਨਾਲ ਜਿਹੜੇ ਆਪਣੇ ਕੰਮ ਆ ਉਹ ਨਿਬੜ ਜੂਗੇ। ਤੇ ਛੇ ਵਜੇ ਅਸੀਂ ਉੱਠ ਗਏ ਸੀਗੇ, ਮੈਂ ਤਾਂ ਮੰਮੀ, ਤੇ ਮੰਮੀ ਕਿਤੇ ਜਾਂਦੇ ਆ ਸਵੇਰੇ ਕੰਮ, ਤਾਂ ਉਹ ਚੱਲ ਗਏ ਸੀਗੇ। ਤੇ ਹੁਣ ਰੋਟੀ ਬਣਾਉਣੀ ਆ ਤੇ ਉਹ ਮੈਂ ਬਣਾਉਂਗੀ, ਫਿਰ ਇੱਥੇ ਬਣਾ ਲੈਂਦੀ ਆ। ਉੱਪਰੋਂ ਬਾਲਣ ਨਾ ਕੋਠੇ ਤੋਂ ਲਾਉਣ ਵਾਲਾ ਆ ਤੇ ਉਹ ਹੁਣ ਸਮਰ ਦੇ ਪਾਪਾ ਲਾਉਂਗੇ ਉੱਠ ਕੇ, ਜੇ ਖਾ ਲਿਆ ਤਾਂ। ਮੈਂ ਕਹਿੰਦੀ ਫਿਰ ਮੈਂ ਇੱਥੇ ਹੀ ਦੋ ਦੋ ਜਿਹੜੇ ਪਰੌਂਠੇ ਬਣਾਉਣੇ ਆ ਇੱਥੇ ਹੀ ਬਣਾ ਲੈਂਦੀ ਆ ਗੈਸ ਤੇ। ਤੇ ਬਾਕੀ ਤੁਸੀਂ ਇੱਦੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਕੱਪੜੇ ਪਹਿਲਾਂ ਮੈਂ ਧੋਣੇ ਪਾ ਦਾਂ ਮਸ਼ੀਨ 'ਚ ਤੇ ਫਿਰ ਮੈਂ ਰੋਟੀ ਦੁਆਲੇ ਲੱਗਦੀ ਆ ਤੇ ਨਾਲ ਦੀ ਨਾਲ ਨਾ ਆਪਣੇ ਦੋ ਦੋ ਕੰਮ ਹੋਈ ਜਾਣਗੇ। ਝਾੜੂ ਮੈਂ ਫੇਰ ਲਿਆ ਆ ਤੇ ਚਾਦਰ ਬਾਅਦ ਚੋਂ ਆਣੀ ਝਾੜ ਕੇ ਵਿਛਾ ਲੂੰਗੀ। ਤੇ ਬਾਕੀ ਸਾਰੇ ਵਿਹੜੇ ਵੂਹੜੇ 'ਚ ਆਪਾਂ ਝਾੜੂ ਚੰਗੀ ਤਰ੍ਹਾਂ ਫੇਰ ਦਿੱਤਾ ਤੇ ਉੱਧਰ ਵੀ ਚੁੱਲ੍ਹੇ ਵਾਲਾ ਵੀ। ਤੇ ਹੁਣ ਇਹ ਖੇਡੀ ਜਾਣਾ ਇਹਨੇ ਸਮਰ ਨੇ, ਜਾਂ ਉੱਧਰ ਤਾਏ ਆਪਣੇ ਕੇ ਚੱਲ ਜਾਂਦਾ ਆ। ਤੇ ਬਾਕੀ ਉਹ ਝਾੜੂ ਝੂੜੂ ਆਪਣੇ ਫਿਰ ਗਏ ਆ ਤੇ ਬਸ ਰੋਟੀ ਤੇ ਆਹੀ ਕੰਮ ਰਹਿ ਗਿਆ ਕੱਪੜਿਆਂ ਦਾ। ਤੇ ਫਿਰ ਆਪਾਂ ਵਿਹਲੇ, ਫਿਰ ਕੱਪੜੇ ਵਗੈਰਾ ਪ੍ਰੈਸ ਪ੍ਰੂਸ ਕਰਦੇ ਆ ਜਿਹੜੇ ਪਾ ਕੇ ਜਾਣੇ ਆ। ਤੇ ਤੁਸੀਂ ਇੱਦੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਇੱਥੇ ਮੈਂ ਲੱਗ ਪਈ ਸੀਗੀ ਪਰੌਂਠੇ ਬਣਾਉਣ ਤੇ ਨਾਲ ਮੈਂ ਰੱਖ ਲਈ ਸੀ ਚਾਹ। ਸਮਰ ਦੇ ਪਾਪਾ ਉੱਠ ਗਏ ਸੀ ਤੇ ਪਰ ਹਨਾ ਗੜਬੜ ਜੀ ਹੋ ਗਈ, ਜਿਹੜੇ ਆਲੂ ਸੀਗੇ ਉਹ ਇਹ ਮਿੱਠੇ ਜਿਹੇ ਆਲੂ ਆ ਤੇ ਉਹ ਪਾਣੀ ਜਿਹਾ ਨਾ ਕਾਫੀ ਜ਼ਿਆਦਾ ਪਤਲੇ ਪਤਲੇ ਜਿਹੇ ਹੋ ਗਏ ਤੇ ਕਹਿਰੇ ਪਰੌਂਠੇ ਬਣਦੇ ਨਹੀਂ ਸੀਗੇ। ਤੇ ਇਹ ਦੋ ਪਰੌਂਠੇ ਮੈਂ ਮਸੀ ਵੇਲੇ ਮੋਟੇ ਜਿਹੇ ਬਣੇ ਤਾਂ ਮੈਂ ਖਰਾਬ ਹੀ ਹੋ ਗਏ ਮਤਲਬ। ਤੇ ਫਿਰ ਮੈਂ ਹੈ ਨਾ ਦੋਹਰੇ ਬਣਾ ਲਏ ਅਤੇ ਚਾਹ ਆਪਣੀ ਬਣ ਗਈ ਸੀ, ਨਹੀਂ ਤਾਂ ਮੈਂ ਸਮਰ ਦੇ ਪਾਪਾ ਨਾਲ ਦੀ ਨਾਲ ਖਿਲਾ ਦੇਣੇ ਸੀਗੇ। ਕਹਿ ਰਹੇ ਪਰੌਂਠੇ ਆਲੂ ਵਾਲੇ ਵਧੀਆ ਲੱਗਦੇ ਆ, ਅਤੇ ਪਰ ਨਾ ਇੱਥੇ ਫਿਰ ਮੈਨੂੰ ਦੋਹਰੇ ਬਣਾਉਣੇ ਪਏ ਅਤੇ ਫਿਰ ਮੈਂ ਆਲੂ ਥੋੜ੍ਹੇ ਜ਼ਿਆਦਾ ਜ਼ਿਆਦਾ ਵਿੱਚ ਭਰ ਕੇ ਤਾਂ ਦੋਹਰੇ ਪਰੌਂਠੇ ਹੈ ਨਾ ਜਿਹੜੇ ਬਣਾਏ ਆ। ਅਤੇ ਫਿਰ ਇੱਕ ਅੱਧਾ ਬਣਾਇਆ ਸੀ, ਫਿਰ ਸਮਰ ਦੇ ਪਾਪਾ ਕਹਿੰਦੇ ਲਿਆ ਮੈਂ ਨਾਲ ਤੇਰੇ ਬਣਾ ਦਿੰਦਾ, ਵੀ ਤੂੰ ਹੈ ਨਾ ਘੇ ਲਾ ਕੇ ਰਾੜੀ ਜਾ ਅਤੇ ਮੈਂ ਹੈ ਨਾ ਤੈਨੂੰ ਵੇਲ ਵੇਲ ਕੇ ਦੇ ਦਿੰਦਾ। ਉਹ ਵੀ ਬਣਾ ਲੈਂਦੇ, ਬਾਹਰ ਜਦੋਂ ਹੁੰਦੇ ਸੀਗੇ ਫਿਰ ਬਣਾਉਂਦੇ ਹੁੰਦੇ ਸੀ। ਅਤੇ ਇੱਥੇ ਲਓ ਜੀ, ਹੁਣ ਆਪਾਂ ਦੋਹਰੇ ਪਰੌਂਠੇ ਬਣਾਈ ਜਾਵਾਂਗੇ। ਚਾਹ ਜਿਹੜੀ ਉਹ ਆਪਣੀ ਬਣ ਗਈ ਸੀਗੀ, ਚਾਹ ਨਾਲ ਖਾ ਲਵਾਂਗੇ। ਹਾਂਜੀ, ਤਿਆਰ ਹੋ ਗਏ ਆ ਜੀ, ਟਾਈਮ ਹੋ ਗਿਆ ਆ ਪੌਣੇ ਗਿਆਰਾਂ ਤੇ ਬਸ ਅਸੀਂ ਤੁਰਨ ਲੱਗੇ ਸੀਗੇ ਹੁਣ। ਤੇ ਇੱਧਰ ਹਜੇ ਖਲਾਰਾ ਖਲੂਰਾ ਜੇ ਇੱਦਾਂ ਹੀ ਪਿਆ ਆ, ਤੇ ਮੈਂ ਆਹ ਵਾਲਾ ਸੂਟ ਪਾ ਲਿਆ ਸੀਗਾ ਤੇ ਬਸ ਆਪਾਂ ਹੁਣ ਰੈਡੀ ਆ ਤੇ ਬਾਕੀ ਚੱਲੀਏ ਹੁਣ। ਸਮਰ ਵੀ ਮੈਂ ਇਹਨੂੰ ਪਹਿਲਾਂ ਤਿਆਰ ਕਰਤਾ, ਹੁਣ ਇਹਦੇ ਕੱਪੜੇ ਇੱਦਾਂ ਦੇ ਹੋ ਗਏ ਆ ਤੇ ਸਮਰ ਦੇ ਪਾਪਾ ਵੀ ਹੋ ਗਏ ਤਿਆਰ।
ਕਿਹੜੇ ਚ ਪਾਉਣਾ?
ਤੇ ਉਹ ਰੱਖੋ ਜਿਹੜਾ ਡਿੱਗੀ 'ਚ ਰੱਖ ਹੋ ਜਵੇ।
ਦੋਨੇ ਰੱਖ ਲੈਣੇ।
ਆਹ ਕੈਨੀ ਜੀ ਨਾ ਸਹੀ ਰਹੂੰਗੀ।
ਕਿਹੜੀ?
ਉਹ ਵਾਲੀ, ਉਹ ਗੋਲ ਜੀ ਪਿੱਛੇ ਪਈ ਜਿਹੜੀ, ਹਾਂ ਡ- ਜੱਗ ਦੇ ਪਿੱਛੇ।
ਚਲੋ।
ਚੱਲ ਇਹ 'ਚ ਪਾ ਲਓ ਆਟਾ। ਲੈ ਸਮਰ ਆ ਦੇਖ। ਹਾਂਜੀ, ਲਓ ਜੀ, ਪਹੁੰਚਣ ਵਾਲੇ ਆ ਅਸੀਂ ਬਸ। ਇਧਰੋਂ ਮੋੜ ਕੇ ਜੇ ਵਾਲੇ ਰਸਤੇ ਬਹੁਤ ਆ ਤੇ ਆਹ ਪਤਾ ਨਹੀਂ ਕੀ ਬਣਦਾ ਨਾ ਹੈ।
ਰੋਡ।
ਮਨ।
ਗੱਲ ਇਹ ਪਾੜ ਦੇਣੇ ਨੇ। ਇਹ ਇੱਕ ਬੁਰਸ਼ਾਂ ਵਾਲੀ ਲੈਣੀ ਰੱਖਣ ਵਾਲੇ ਇੱਕ ਆਪਣੇ ਟੁੱਟਿਆ ਹਨਾ। ਨਿਆਣ ਸਾਡੇ ਹੁਣ ਕਮਰ ਆ ਲਿਆ ਤੂੰ? ਆ ਕੀ ਆ ਇਹ? ਆ ਲਓ। ਇਹ ਮੇਰੇ ਕੋਲ ਸੌ ਦਾ ਕੋਈ ਨੋਟ ਹੈ ਨਹੀਂ ਹੁਣ।
ਕੀ ਕਰਨਾ?
ਉਹਨਾਂ ਨੂੰ ਨਹੀਂ ਦੇਣੇ।
ਹੈਲੋ, ਕੀ ਲੈਣਾ? ਹਾਂ ਹਾਂ, ਉਹ ਮੈਂ ਦੇਖਦਾ ਆ, ਦੱਸਦਾ, ਪੁੱਛ ਕੇ ਦੇਖ ਕੇ ਦੱਸਦਾ ਤੈਨੂੰ।
ਸਤਿ ਸ਼੍ਰੀ ਅਕਾਲ ਬਾਈ।
ਇਹ ਕੌਣ? ਅੱਛਾ ਅੱਛਾ, ਠੀਕ ਆ ਠੀਕ ਆ।
ਥੱਲੇ ਨਾ ਫੋਨ ਸੱਟ ਦਿਓ।
ਮੈਂ
ਸਮਰ ਨਾ ਭਜਾ, ਬਸ ਕਰ। ਮੰਨੇ ਹੁਣੀ ਚਾਚੀ।
ਸ਼ਰਾਰਤਾਂ ਨਾ ਕਰੋ ਮੇਰੇ ਮਾਊ ਬਿੱਲਾ, ਮਾਊ ਬਿੱਲਾ।
ਲੈ ਬੋਲੋ ਹੁਣ।
ਅਸੀਂ ਆ ਲਿਆਂਦਾ ਆ।
ਦੀਦੀ ਹੁਣੀ ਵੀ ਸ਼ਾਪਿੰਗ ਕਰ ਲਈ ਆ। ਕਿਹੜਾ ਜੱਗ ਲਿਆ ਜੀ ਤੁਸੀਂ?
ਜੱਗ ਆ ਲਿਆ ਆ।
ਅੱਛਾ ਜੀ, ਬਹੁਤ ਸੋਹਣਾ ਆ ਜੀ। ਉਹ ਉਧਰ ਭਾਂਡਿਆਂ ਵਾਲੀ ਦੁਕਾਨ ਤੋਂ।
ਹਾਂਜੀ ਹਾਂਜੀ।
ਅੱਛਾ।
ਹੋਰ ਤੁਸੀਂ ਕਰ ਲਏ ਸ਼ਾਪਿੰਗ?
ਹਾਂਜੀ, ਬਸ ਕਰੀ ਜਾਂਦੇ ਆ।
ਝੂਟੇ ਵੀ ਲੈ ਲਓ ਤੁਸੀਂ।
ਹੈਂ?
ਝੂਟੇ ਵੀ ਲੈ ਲਓ।
ਝੂਟੇ ਲੈਣੇ ਆ।
ਕੁਛ ਖਾ ਪੀ ਲਵੋ।
ਆਹ ਖਾ ਤਾਂ ਲਿਆ ਸੀ ਇੱਥੋਂ ਚਾਟ ਜੀ। ਨਹੀਂ ਸਮਰ, ਚਲੀਏ? ਕਿੱਥੇ ਜਾਣਾ ਹੁਣ?
ਉਹ ਇੱਥੇ ਰੱਖ।
ਘਰੇ ਜਾ ਕੇ ਲਿਓ।
ਓਏ ਘਰ ਜਾ ਕੇ ਡਿੱਗ ਜਾਣਾ ਸ਼ੂਟਰੀ ਤੇ ਚਲੀ ਆ।
ਇਹ ਰਾਹ 'ਚ ਡਿੱਗ ਜਾਣੀ, ਰਾਹ 'ਚ ਰਾਹ 'ਚ ਡਿੱਗ ਜਾਣੀ ਸ਼ੂਟਰੀ ਤੇ।
ਉਹ ਸ਼ੂਟਰੀ ਤੇ ਚਲੀ ਆ, ਬੈਠੀ ਹੁਣ। ਆਹੋ, ਇੱਥੇ ਹੀ ਆ। ਚਲੋ ਉਹ ਮਾੜੇ ਪਰੇ ਹੋ, ਸਟਾਰਟ ਕਰੀਏ।